ਮੰਮੀ, ਕੀ ਹੋਇਆ ਤੁਹਾਨੂੰ? ਹੈਂ, ਕੀ ਹੋ ਗਿਆ? ਡੈਡੀ ਬੋਲਦੇ ਕਾਹਤੋਂ ਨਹੀਂ ਹੈਗੇ? ਮੰਮੀ, ਕੀ ਹੋ ਗਿਆ ਇਹਨਾਂ ਨੂੰ?
ਥੋੜੇ ਦਿਨ ਪਹਿਲਾਂ ਤੁਸੀਂ ਘਰੇ ਆਏ ਸੀਗੇ, ਉਦੋਂ ਤਾਂ ਬਿਲਕੁਲ ਠੀਕ ਸੀ। ਇੱਕੋ ਦਮ ਇੰਨੇ ਢਿੱਲੇ ਹੋ ਗਏ ਕਿ ਉਹ ਗੱਲ ਹੀ ਨਹੀਂ ਕਰਦੇ ਕੋਈ।
ਬਸ ਪੁੱਤ, ਕੀ ਦੱਸਾਂ, ਇੱਕਦਮ ਚੁੱਪ ਹੀ ਵੱਟ ਗਏ ਨੇ। ਡਾਕਟਰਾਂ ਦੇ ਵੀ ਕੋਈ ਸਮਝ ਨਹੀਂ ਲੱਗਦਾ ਹੈਗਾ ਵੀ ਕੀ ਹੋ ਗਿਆ।
ਹਾਂਜੀ ਆਂਟੀ ਜੀ, ਹੁਣ ਤਾਂ ਤੁਹਾਡੀ ਧੀ ਰਾਣੀ ਆ ਗਈ ਮਿਲਣ ਤੁਹਾਨੂੰ। ਹੁਣ ਤਾਂ ਫਟਾਫਟ ਉੱਠੋ, ਹੁਣ ਤੁਸੀਂ ਬਹੁਤ ਜਲਦੀ ਠੀਕ ਹੋ ਜਾਣਾ।
ਮੰਮੀ, ਕੁਛ ਤਾਂ ਬੋਲੋ। ਜੰਨਤ ਤੁਹਾਨੂੰ ਪਤਾ ਕਿੰਨਾ ਯਾਦ ਕਰਦੀ ਆ, ਤੁਸੀਂ ਤਾਂ ਉਹਦੇ ਬਾਰੇ ਵੀ ਨਹੀਂ ਪੁੱਛਿਆ ਹੈਗਾ। ਕੁਛ ਤਾਂ ਬੋਲੋ ਤੁਸੀਂ, ਹੈਂ?
ਧੀਏ, ਇਹ ਤਾਂ ਕਈ ਦਿਨਾਂ ਦੇ ਢਿੱਲੇ ਨੇ, ਤੈਨੂੰ ਤਾਂ ਤਾਂ ਨਹੀਂ ਦੱਸਿਆ ਵੀ ਤੂੰ ਐਵੇਂ ਟੈਨਸ਼ਨ ਪਾ ਲੇਂਗੀ। ਠੀਕ ਹੈ, ਤੇ ਚੱਲ ਨਾਲੇ ਚਾਹ ਪਾਣੀ ਬਣਾ ਲਾ, ਨਾਲੇ ਗੋਲਡੀ ਪੁੱਤ ਆਇਆ ਵਾ। ਠੀਕ ਹੈ।
ਹਾਂਜੀ, ਮੈਂ ਲੈ ਕੇ।
ਨਹੀਂ ਨਹੀਂ, ਤੁਸੀਂ ਬਹਿ ਜਾਓ, ਕੋਈ ਨਹੀਂ, ਚਾਹ ਦੀ ਕੋਈ ਲੋੜ ਨਹੀਂ ਹੈਗੀ। ਕੋਈ ਨਹੀਂ।
ਨਹੀਂ ਨਹੀਂ ਪੁੱਤ, ਚਾਹ ਪਾਣੀ ਤਾਂ ਬਣਦਾ ਵਾ, ਹੁਣ ਇਹ ਨਹੀਂ ਬਣਾਉਣਾ ਵਾ, ਹੋਰ ਤਾਂ ਕਿਸੇ ਨੇ ਬਣਾਉਣਾ ਨਹੀਂ।
ਅੰਕਲ ਜੀ, ਡਾਕਟਰ ਨੇ ਦੱਸਿਆ ਨਹੀਂ ਵੀ ਬਿਮਾਰੀ ਕਾਹਦੀ ਹੈ ਇਹਨਾਂ ਨੂੰ?
ਕੀ ਦੱਸਾਂ ਪੁੱਤ, ਜਦੋਂ ਪੁੱਤਾਂ ਵਰਗਾ ਜਵਾਈ ਇਸ ਦੁਨੀਆ ਤੋਂ ਚਲੇ ਜਾਂਦਾ ਨਾ, ਇੱਕ ਧੀ ਦੀ ਜ਼ਿੰਦਗੀ ਉੱਜੜ ਜਾਂਦੀ ਹੈ। ਫਿਰ ਉਸ ਮਾਪਿਆਂ 'ਤੇ ਕੀ ਬੀਤਦੀ ਹੈ ਤਾਂ ਮਾਪੇ ਹੀ ਜਾਣਦੇ।
ਹੋਰ ਅੰਕਲ ਜੀ, ਆਪਾਂ ਕਰ ਵੀ ਕੀ ਸਕਦੇ ਹਾਂ? ਜੋ ਰੱਬ ਦੀ ਰਜ਼ਾ, ਜੋ ਉਹਨੂੰ ਮਨਜ਼ੂਰ ਆ, ਉਹਦਾ ਹੁਕਮ ਹੀ ਰਹਿੰਦਾ।
ਬਸ ਪੁੱਤ, ਜਦੋਂ ਪਿਛਲੀ ਵਾਰੀ ਤੁਹਾਡੇ ਘਰੇ ਆਏ ਸੀ, ਉਦੋਂ ਭੈਣ ਜੀ ਦੀਆਂ ਗੱਲਾਂ ਨੂੰ ਦਿਲ 'ਤੇ ਲਾ ਗਏ। ਫਿਰ ਬਸ ਦਿਨ ਬ ਦਿਨ ਡਿਪਰੈਸ਼ਨ 'ਚ ਚਲੇ ਗਏ। ਫਿਰ ਉਸ ਤੋਂ ਬਾਅਦ ਕੁਛ ਸਮਝ ਹੀ ਨਹੀਂ ਲੱਗਿਆ।
ਅੰਕਲ ਜੀ, ਜਦੋਂ ਦਾ ਨਿੱਕਾ ਗਿਆ ਨਾ ਦੁਨੀਆ ਛੱਡ ਕੇ, ਉਦੋਂ ਦਾ ਨਾ ਮੰਮੀ ਦਾ ਸੁਭਾਅ ਚਿੜਚਿੜਾ ਜਿਹਾ ਹੋਇਆ ਪਿਆ। ਬਾਕੀ ਰਹੀ ਮਨਦੀਪ ਦੀ ਗੱਲ, ਮੈਂ ਤੇ ਬਬਲੀ ਉਹਦੇ ਨਾਲ ਆ। ਕਦੀ ਉਹਨੂੰ ਮੈਂ ਦੁਖੀ ਨਹੀਂ ਹੋਣ ਦਊਂਗਾ।
ਬਸ ਪੁੱਤ, ਤੁਹਾਡੇ ਆਸਰੇ ਤਾਂ ਅਸੀਂ ਉਹਨੂੰ ਉੱਥੇ ਛੱਡਿਆ ਹੋਇਆ, ਨਹੀਂ ਤਾਂ ਪਤਾ ਨਹੀਂ ਸਾਡੀ ਧੀ ਦਾ ਕੀ ਬਣਨਾ ਸੀ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ। ਅੰਕਲ ਜੀ, ਹੈਲੋ, ਹਾਂਜੀ ਹਾਂਜੀ ਭਾਜੀ, ਬਸ ਤੁਸੀਂ ਬੈਠੋ ਭਾਜੀ ਦਫ਼ਤਰ, ਦਸ ਮਿੰਟ, ਮੈਂ ਆਇਆ ਸੀ ਕਿਤੇ। ਹਾਂ ਹਾਂ, ਮੈਨੂੰ ਪਤਾ ਤੁਸੀਂ ਵੇਟ ਕੀਤੀ ਆ। ਬਸ ਦਸ ਮਿੰਟ ਬੈਠੋ, ਮੈਂ ਆ ਗਿਆ ਜੀ ਬਸ। ਹਾਂਜੀ ਹਾਂਜੀ, ਚਲੋ ਅੰਕਲ ਜੀ, ਮੈਂ ਚੱਲਦਾ, ਮੈਨੂੰ ਨਾ ਕੋਈ ਦਫ਼ਤਰ ਵੇਟ ਕਰਦਾ ਪਿਆ ਬੰਦਾ, ਮੈਂ ਜ਼ਰੂਰੀ ਜਾਣਾ ਆ।
ਪੁੱਤ, ਚਾਹ ਤਾਂ ਪੀ ਕੇ ਜਾਣੀ ਸੀਗੀ।
ਨਹੀਂ ਨਹੀਂ, ਚਾਹ ਮੈਂ ਸਵੇਰੇ ਨਾ ਘਰੋਂ ਨਾਸ਼ਤਾ ਕਰਕੇ ਆਇਆ, ਬਸ ਮੈਂ ਫੇਰ ਆਊਂਗਾ, ਪਤਾ ਲੈਣ ਵੀ ਆਊਂਗਾ। ਅੱਛਾ ਜੀ ਆਂਟੀ ਜੀ। ਮਨਦੀਪ, ਤੂੰ ਇੱਕ ਦੋ ਦਿਨ ਨਾ ਇਹਨਾਂ ਕੋਲ ਰਹਿ ਲਈ ਹੁਣ, ਤੇ ਜਦੋਂ ਤੂੰ ਆਉਣਾ ਹੋਇਆ ਮੈਨੂੰ ਫੋਨ ਕਰਦੀ, ਮੈਂ ਤੈਨੂੰ ਲੈ ਜਾਊਂਗਾ।
ਪਰ ਵੀਰ ਜੀ, ਮੈਂ ਤਾਂ ਸ਼ਾਮੀ ਆ ਜਾਣਾ, ਜੰਨਤ ਇਕੱਲੀ ਆ ਘਰੇ।
ਤੂੰ ਜੰਨਤ ਦੀ ਟੈਨਸ਼ਨ ਨਾ ਲੈ, ਜੰਨਤ ਸਾਡੀ ਵੀ ਧੀ ਆ, ਉਹਦਾ ਧਿਆਨ ਅਸੀਂ ਆਪੇ ਰੱਖ ਲਾਂਗੇ। ਇਸ ਟਾਈਮ ਤੇਰਾ ਮੰਮੀ ਦਾ ਧਿਆਨ ਰੱਖ ਆਪਣੀ ਦਾ। ਚੱਲ ਮੈਂ ਚੱਲਦਾ, ਠੀਕ ਹੈ। ਅੱਛਾ ਜੀ ਅੰਕਲ ਜੀ।
ਮੰਮੀ,
ਹਾਂ, ਕੀ ਹੋਇਆ?
ਕੀ ਗੱਲ, ਕੀ ਸੋਚੀ ਜਾਂਦੇ ਆ? ਮੈਂ ਵਾਜਾਂ ਮਾਰੀ ਜਾਂਦੀ, ਤੁਹਾਨੂੰ ਪਤਾ ਹੀ ਨਹੀਂ ਲੱਗਾ।
ਕੁਛ ਨਹੀਂ, ਮੈਂ ਬਸ ਨਾ ਜੋਤੀ ਦੇ ਬਾਰੇ ਹੀ ਸੋਚ ਰਹੀ ਸੀਗੀ।
ਮੰਮੀ, ਕੀ ਸੋਚਣਾ ਜੋਤੀ ਬਾਰੇ? ਮਾਮਾ ਜੀ ਲੈ ਕੇ ਤਾਂ ਗਏ ਹੀ ਆ ਉਹਨੂੰ, ਡਾਕਟਰ ਨੂੰ ਦਿਖਾਉਣਗੇ, ਦੋ ਚਾਰ ਦਿਨ ਚ ਪਤਾ ਲੱਗ ਜੂਗਾ, ਆ ਜਾਣਗੀਆਂ ਰਿਪੋਰਟਾਂ ਉਹਦੀਆਂ।
ਬਸ ਆਹੀ ਤਾਂ ਹੈ ਕਿ ਮੇਰੀ ਧੀ ਦੀਆਂ ਨਾ ਰਿਪੋਰਟਾਂ ਇਸ ਵਾਰੀ ਨਾ ਸਹੀ ਆ ਜਾਣ ਬਸ, ਉਹਦੀ ਕੁੱਖ ਨਾ ਜਿਹੜੀ ਉਹ ਹਰੀ ਹੋ ਜਾਵੇ ਇੱਕ ਵਾਰੀ।
ਕੋਈ ਨਾ ਮੰਮੀ, ਉਹ ਵੀ ਹੋ ਜੂਗੀ ਹਰੀ, ਪਰਮਾਤਮਾ ਕਰੂਗਾ। ਮੈਂ ਤਾਂ ਤੁਹਾਡੇ ਕੋਲ ਮਨਦੀਪ ਬਾਰੇ ਆਈ ਸੀਗੀ। ਅਮਨਦੀਪ ਵੱਲ ਵੇਖਿਆ ਤੁਸੀਂ? ਆ ਮਿੰਟ ਚ ਮਾਂ ਦੇ ਘਰ ਜਾ ਵੜੀ।
ਕੋਈ ਨਾ, ਜੇ ਸ਼ਾਮ ਤੱਕ ਨਾ ਨਾ ਮੁੜੀ ਪੇਕਿਆਂ ਤੋਂ, ਉਹਨੂੰ ਤਾਂ ਮੈਂ ਦੱਸੂ ਫਿਰ ਕਿਵੇਂ ਜਾਈਦਾ ਪੇਕਿਆਂ।
ਨਾਲੇ ਮੰਮੀ, ਤੁਸੀਂ ਇੱਕ ਗੱਲ ਵੱਲ ਧਿਆਨ ਦਿੱਤਾ?
ਕੀ?
ਮੈਨੂੰ ਲੱਗਦਾ ਤੁਸੀਂ ਧਿਆਨ ਹੀ ਨਹੀਂ ਦਿੱਤਾ। ਜਦੋਂ ਮਨਦੀਪ ਸਵੇਰੇ ਗਈ ਆ ਆਪਦੀ ਮਾਂ ਘਰੇ, ਛੁੱਟੀ ਲੈ ਕੇ ਹੀ ਗਈ ਆ ਨਾ ਮਾਂ ਦੇ ਘਰ ਜਾਣ ਲਈ, ਤਾਂ ਮਿੰਟੋ ਮਿੰਟੀ ਛੁੱਟੀ ਲੈ ਲਈ ਉਹਨੇ।
ਤੇਰਾ ਮਤਲਬ ਕੀ ਆ ਕਹਿਣ ਤੋਂ?
ਮੰਮੀ, ਜਦੋਂ ਜੋਤੀ ਆਈ ਸੀ ਉਦੋਂ ਤਾਂ ਮਨਦੀਪ ਨੇ ਛੁੱਟੀ ਲਈ ਕੋਈ ਨਹੀਂ ਸੀ ਜੀ, ਮੈਨੂੰ ਛੁੱਟੀ ਨਹੀਂ ਮਿਲਣੀ, ਮੈਂ ਕੰਮ ਤੇ ਜਾਣਾ, ਤੇ ਹੁਣ ਮਿੰਟੋ ਮਿੰਟੀ ਛੁੱਟੀ ਲੈ ਲਈ। ਹੁਣ ਨੀ ਉਹਨੂੰ ਕੰਮ ਦਿਸਦੇ ਸੀ।
ਹੈਂ, ਇਹ ਤਾਂ ਮੈਂ ਸੋਚਿਆ ਹੀ ਨਹੀਂ। ਦੱਸ, ਪੇਕਿਆਂ ਤੇ ਸਹੁਰਿਆਂ 'ਚ ਇੰਨਾ ਫਰਕ ਕਰਨ ਲੱਗ ਗਈ ਇਹ।
ਮੰਮੀ, ਹੁਣ ਆਪਦੀ ਮਾਂ ਬਿਮਾਰ ਹੋਈ ਆ, ਅਗਲੀ ਛੁੱਟੀ ਲਊਗੀ। ਹੁਣ ਜਦ ਤੁਸੀਂ ਬਿਮਾਰ ਹੋਏ ਸੀ ਉਦੋਂ ਤਾਂ ਛੁੱਟੀ ਲਈ ਨਹੀਂ ਉਹਨੇ, ਹੁਣ ਸਰਜੂ।
ਕੋਈ ਨਾ, ਚੰਗਾ ਕੀਤਾ ਜਿਹੜੀ ਤੂੰ ਆ ਗੱਲ ਨਾ ਮੇਰੇ ਦਿਮਾਗ 'ਚ ਪਾਤੀ। ਆਉਣ ਦੇ ਇਹਨੂੰ ਸ਼ਾਮ ਨੂੰ, ਇਹਨੂੰ ਤਾਂ ਮੈਂ ਪੁੱਛੂੰਗੀ ਵੀ ਹੁਣ ਤੈਨੂੰ ਦੁਕਾਨ ਤੋਂ ਕਿਵੇਂ ਛੁੱਟੀ ਮਿਲ ਗਈ, ਹੁਣ ਕਿਵੇਂ ਸਰ ਗਿਆ ਇਹਦਾ ਨਾ ਜਾਏ ਬਿਨਾਂ।
ਨਾ ਮੰਮੀ, ਆਪ ਗਈ ਆ ਤੇ ਗਈ, ਕੱਲੀ ਚਲੇ ਗਈ ਆ, ਕੁੜੀ ਨੂੰ ਵੀ ਲੈ ਜਾਂਦੀ, ਉਹਨੂੰ ਸਾਡੇ ਸਿਰ ਤੇ ਬਿਠਾ ਗਈ।
ਕੋਈ ਨਾ, ਫਿਰਦੀ ਰਹੂਗੀ ਇੱਥੇ ਹੀ। ਨਾਲੇ ਉਹ ਆਪਣਾ ਕੀ ਵਿਗਾੜ ਲੂ ਇਹਦੀ ਕੁੜੀ। ਨਾਲੇ ਤੈਨੂੰ ਵੀ ਨਾ ਕੁੜੀ ਦੇ ਜ਼ਿਆਦਾ ਲੇਲੇ ਪਿੱਪੇ ਕਰਨ ਦੀ ਲੋੜ ਨਹੀਂ, ਆਪੇ ਆਪਦਾ ਕੰਮ ਕਰਦੀ ਫਿਰ।
ਮੰਮੀ, ਕੁੜੀ ਦਾ ਕੀ ਆ, ਮੈਨੂੰ ਤਾਂ ਉਹ ਜਮਾ ਚੰਗੀ ਨਹੀਂ ਲੱਗਦੀ ਉਦੋਂ ਦੀ ਜਦੋਂ ਦੀ ਉਹਨੇ ਜ਼ਖਮ ਛਿਲਤਾ ਮੇਰੇ ਮੁੰਡੇ ਦਾ।
ਮੈਨੂੰ ਕਿਹੜਾ ਚੰਗੀ ਲੱਗਦੀ ਆ ਉਹ, ਪਰ ਕੀ ਕਰਾਂ, ਬਰਦਾਸ਼ਤ ਤਾਂ ਕਰਨੀ ਹੀ ਪੈਣੀ।
ਮੰਮੀ, ਕਰਨੀ ਪੈਣੀ ਆ ਬਰਦਾਸ਼ਤ, ਕੀ ਕਰੀਏ, ਘਰ 'ਚ ਇਕੱਠੇ ਜੋ ਰਹਿੰਦੇ ਆ। ਹੁਣ ਇੰਨਾ ਕੰਮ ਮੇਰਾ ਪਿਆ ਵਾ, ਭਾਂਡੇ ਦੇਖੋ ਕਿੰਨਾ ਢੇਰ ਲੱਗਾ ਪਿਆ, ਇਹ ਨਹੀਂ ਆ ਵੀ ਜਾਂਦੀ ਜਾਂਦੀ ਕਿਤੇ ਮਾਂਜਦਾ। ਆਹ ਦੇਖ ਲਓ ਮੇਰਾ ਹਾਲ, ਸਰੀਰ ਤਾਂ ਅੱਗੇ ਹੀ ਉਹੋ ਜਿਹੇ ਹੋਏ ਪਏ ਆ, ਤੁਰਦਾ ਹੀ ਨਹੀਂ ਮੇਰਾ ਤਾਂ। ਮਾਸਾ ਕੋਈ ਤਰਸ ਕਰ ਲੈ।
ਆਹੋ, ਜਾਣਦੀ ਆ ਮੈਂ ਤੈਨੂੰ ਵੀ। ਮੇਰੇ ਅੱਗੇ ਮੇਰੀ ਬਣ ਜਾਂਦੀ ਆ ਤੇ ਜਦੋਂ ਉਹ ਹੁੰਦੀ ਆ ਉਹਦੇ ਪਿੱਛੇ ਪਿੱਛੇ ਪੂਛ ਪੂਛ ਕਰਦੀ ਫਿਰਦੀ ਆ ਤੂੰ।